ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ 26ਵਾਂ। ਬੜਾ ਹੀ ਨਾਟਕੀ ਜਿਹਾ ਦ੍ਰਿਸ਼। ਮੁਨਸ਼ੀ ਬਿਸ਼ਨ ਦਾਸ ਤਾਂ ਕੁਝ ਹੋਰ ਹੀ ਸੋਚੀ ਬੈਠਾ ਸੀ ਕਿ ਰਾਣੋ ਜਾਂ ਤਾਂ ਜਵਾਬ ਵਿੱਚ ਸਫ਼ਾਈ ਦੇ ਤੌਰ 'ਤੇ ਜਾਂ ਆਪਣੀ ਭੁੱਲ ਦਾ ਇਕਬਾਲ ਕਰਦਿਆਂ ਹੋਇਆਂ ਕੁਝ ਆਖੇਗੀ। ਪਰ ਇਸ ਦੇ ਥਾਂ ਜਦ ਠੱਪ ਕਰਦਾ ਇੱਕ ਲਿਫ਼ਾਫ਼ਾ ਉਸ ਦੇ ਸਾਹਮਣੇ ਮੇਜ਼ ਉੱਤੇ ਆ ਡਿੱਗਾ ਤਾਂ ਹੈਰਾਨੀ ਅਤੇ ਕਿਸੇ ਹੋਣੀ ਦੀ ਸੰਭਾਵਨਾ ਨਾਲ ਉਸ ਨੇ ਰਾਣੋ ਵੱਲ ਤੱਕਿਆ। ਇਸ ਤੋਂ ਪਹਿਲਾਂ ਕਿ ਚਿੱਠੀ ਕਿਸ ਦੀ ਹੈ, ਇਸ ਬਾਰੇ ਉਹ ਰਾਣੋ ਨੂੰ ਪੁੱਛਦਾ ਕਿ ਰਾਣੋ ਪਲ-ਝਲ ਵਿੱਚ ਕਮਰੇ ਵਿੱਚੋਂ ਬਾਹਰ ਉੱਡ ਗਈ। ਛੇਕੜ ਉਸ ਨੇ ਉਸੇ ਤਰ੍ਹਾਂ ਧੜਕਦੇ ਦਿਲ ਨਾਲ ਚਿੱਠੀ ਪੜ੍ਹਨੀ ਸ਼ੁਰੂ ਕੀਤੀ, ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਰਾਣੋ ਨੇ ਪੜ੍ਹੀ ਸੀ। ਚਿੱਠੀ ਕਾਹਦੀ, ਇਹ ਤਾਂ ਕੋਈ ਲੰਬਾ-ਚੌੜਾ ਇਤਿਹਾਸ ਸੀ। ਮੁਨਸ਼ੀ ਬਿਸ਼ਨ ਦਾਸ ਪੜ੍ਹੀ ਜਾ ਰਿਹਾ ਸੀ ਤੇ ਵਿੱਚ-ਵਿੱਚ ਬੂਹੇ ਵੱਲ ਝਾਤੀ ਮਾਰ ਰਿਹਾ ਸੀ। ਇੱਕ-ਦੁੱਕਾ ਵੇਰ ਬਾਹਰ ਕੋਈ ਪਰਛਾਵਾਂ ਜਿਹਾ ਉਸ ਨੂੰ ਇੱਧਰ-ਉੱਧਰ ਹਿੱਲਦਾ ਜਾਪਿਆ। ਛੇਕੜ ਜਦ ਚਿੱਠੀ ਉਸ ਨੇ ਪੜ੍ਹ ਮੁਕਾਈ ਤਾਂ ਪੁਕਾਰਿਆ, "ਰਾਣਾ!" ਤੇ ਰਾਣੋ ਇੰਜ ਤੱਤ-ਫੱਟ ਆ ਮੌਜੂਦ ਹੋਈ, ਜਿਵੇਂ ਬਿਸ਼ਨ ਦਾਸ ਦੀ ਆਵਾਜ਼ ਬੂਹੇ ਨਾਲ ਟਕਰਾਉਂਦਿਆਂ ਹੀ ਰਾਣੋ ਦੇ ਰੂਪ ਵਿੱਚ ਬਦਲ ਕੇ ਮੁੜ ਆਈ ਹੋਵੇ। "ਬੂਹਾ ਬੰਦ ਕਰ ਦੇ ਪੁੱਤਰ।" ਰਾਣੋ ਨੇ ਬੰਦ ਕਰ ਦਿੱਤਾ। "ਚਿਟਕਣੀ ਵੀ ਚੜ੍ਹਾ ਦੇ।" ਰਾਣੋ ਨੇ ਚੜ੍ਹਾ ਦਿੱਤੀ। "ਬੈਠ ਜਾ।" ਰਾਣੋ ਬੈਠ ਗਈ ਤੇ ਬੈਠਦਿਆਂ ਹੀ ਕੁਝ ਖੋਜਵੀਂ ਜਿਹੀ ਨਜ਼ਰੇ ਪਿਓ ਵੱਲ ਝਾਕੀ, ਸ਼ਾਇਦ ਚਿੱਠੀ ਦਾ ਪ੍ਰਤੀਕਰਮ ਜਾਂਚਣ ਦੇ ਖ਼ਿਆਲੋਂ। ਝਟਕ ਦੁਵੱਲੀ ਖ਼ਾਮੋਸ਼ੀ ਛਾਈ ਰਹੀ। ਵਿੱਚ-ਵਿੱਚ ਦੋਹਾਂ ਦੀਆਂ ਨਜ਼ਰਾਂ ਇੰਜ ਇੱਕ ਦੂਜੇ ਉੱਤੇ ਪੈਂਦੀਆਂ ਰਹੀਆਂ, ਜਿਵੇਂ ਦੋਹਾਂ ਵਿਚਾਲੇ ਉਸਰੀ ਹੋਈ ਸੰਕੋਚ ਦੀ ਕੰਧ ਜਿਹੀ ਨੂੰ ਢਾਹੁਣਾ ਚਾਹੁੰਦੀਆਂ ਹੋਣ। ਛੇਕੜ ਇਸ ਕੰਧ ਨੂੰ ਡਿੱਗਣ ਦੇ ਕੰਮ ਵਿੱਚ ਮੁਨਸ਼ੀ ਬਿਸ਼ਨ ਦਾਸ ਨੇ ਪਹਿਲ ਕੀਤੀ, "ਕਦੋਂ ਆਈ ਸੀ ਇਹ ਚਿੱਠੀ?" "ਕਾਫ਼ੀ ਦਿਨ ਹੋ ਗਏ ਪਾਪਾ ਜੀ।" ਉਸ ਨੂੰ ਥਲਥਲਾਉਂਦਿਆਂ ਤੱਕ ਕੇ ਬਿਸ਼ਨ ਦਾਸ ਨੇ ਮਹਿਸੂਸ ਕੀਤਾ ਕਿ ਰਾਣੋ ਸ਼ਾਇਦ ਡਰ ਰਹੀ ਹੈ। ਪਰ ਡਰ ਨਹੀਂ ਸੀ ਰਹੀ। ਇਸ ਦਾ ਕਾਰਨ ਸੀ ਰਾਣੋ ਦੇ ਹਿਰਦੇ ਅੰਦਰਲੇ ਉਤਸ਼ਾਹ ਤੇ ਕਾਰਜ-ਸਫਲਤਾ ਦਾ ਝਟਕਾ, ਜਿਹੜਾ ਪਿਓ ਦੇ ਚਿਹਰੇ ਉੱਤੇ ਅਣਦਿੱਠ ਕਿਸਮ ਦਾ ਖੇੜਾ ਵੇਖ ਕੇ ਉਸ ਦੇ ਅੰਦਰ ਵੱਜਾ ਸੀ। ਚਿਹਰੇ ਉਤਲੀ ਇੱਕੋ ਝਲਕ ਵੇਖ ਕੇ ਹੀ ਰਾਣੋ ਉੱਤੇ ਸਪੱਸ਼ਟ ਹੋ ਗਿਆ ਸੀ ਕਿ ਉਸ ਦੀ ਆਸ਼ਾ-ਪੂਰਤੀ, ਉਸ ਦੀ ਮਨੋਰਥ ਸਿੱਧੀ ਦੇ ਰਸਤੇ ਵਿੱਚੋਂ ਨਾ ਕੇਵਲ ਸਭ ਰੁਕਾਵਟਾਂ ਦੂਰ ਹੋ ਚੁੱਕੀਆਂ ਨੇ, ਬਲਕਿ ਪਿਤਾ ਦੇ ਰੂਪ ਵਿੱਚ ਇੱਕ ਮਦਦਗਾਰ ਵੀ ਉਸ ਨੂੰ ਪ੍ਰਾਪਤ ਹੋ ਗਿਆ ਹੈ। "ਤੇ ਮੂਰਖੇ!" ਪਿਆਰ ਰਲਵੇਂ ਰੋਹ ਵਿੱਚ ਬਿਸ਼ਨ ਦਾਸ ਬੋਲਿਆ, "ਇਸ ਵਿੱਚ ਲੁਕ-ਲੁਕੋ ਵਾਲੀ ਕਿਹੜੀ ਗੱਲ ਸੀ ਜੋ ਆਪਣੀ ਮਾਂ ਪਾਸੋਂ ਤੂੰ ਇਸ ਨੂੰ ਭੇਦ ਲੁਕੋਈ ਰੱਖਿਆ?"
ਰਾਣੋ ਚੁੱਪ ਸੀ, ਪਰ ਉਸ ਦੀ ਖ਼ਾਮੋਸ਼ੀ ਓਹਲੇ ਜਿਹੜਾ ਉੱਤਰ ਲੁਕਿਆ ਹੋਇਆ ਸੀ, ਬਿਸ਼ਨ ਦਾਸ ਦੀ ਦ੍ਰਿਸ਼ਟੀ-ਗੋਚਰ ਹੋਣੋਂ ਨਹੀਂ ਰਿਹਾ। ਜਿਵੇਂ ਰਾਣੋ ਕਹਿ ਰਹੀ ਹੋਵੇ, "ਕੀਕਣ ਖੋਲ੍ਹਦੀ ਉਸ ਅੱਗੇ ਇਸ ਭੇਦ ਨੂੰ, ਜਦ ਕਿ ਜਾਣਦੀ ਸਾਂ ਕਿ ਮੇਰੀ ਮਾਂ ਦਾ ਕਣ-ਕਣ ਮੋਤੀ ਪ੍ਰਤੀ ਨਫ਼ਰਤ ਨਾਲ ਭਰਿਆ ਪਿਆ ਸੀ।" "ਪਰਮਾਤਮਾ ਦਾ ਸ਼ੁਕਰ ਐ ਕਿ…" ਬਿਸ਼ਨ ਦਾਸ ਦਾ ਉਤਸ਼ਾਹ ਤੇ ਖ਼ੁਸ਼ੀ ਫੁੱਟ-ਫੁੱਟ ਕੇ ਪੈ ਰਹੀ ਸੀ ਉਸ ਦੇ ਸ਼ਬਦਾਂ ਵਿੱਚ। ਉਸ ਨੇ ਨੇੜਿਓਂ ਹੋ ਕੇ ਸੁਣ ਲਈ। "ਉਂਜ ਮੈਨੂੰ ਇਸ ਗੱਲ ਦੀ ਉਮੀਦ ਉੱਕੀ ਨਹੀਂ ਸੀ ਕਿ ਉਹ ਬੇਵਕੂਫ਼ ਮੁੰਡਾ ਕਦੀ ਸੁਧਰੇਗਾ। ਕਦੀ ਕੋਈ ਮੰਨ ਸਕਦਾ ਸੀ ਕਿ ਮੋਤੀ ਨੂੰ ਵੀ ਅਕਲ ਆਵੇਗੀ? ਪਰ ਬਈ, ਮੁੰਡੇ ਨੇ ਤਾਂ ਕਮਾਲ ਕਰ ਦਿੱਤੀ।" ਸੁਣ ਕੇ ਰਾਣੋ ਦੀ ਨਾੜ-ਨਾੜ ਖ਼ੁਸ਼ੀ ਤੇ ਹੁਲਾਸ ਵਿੱਚ ਝਰਨਾਟੀ ਗਈ, ਪਰ ਜ਼ੁਬਾਨ ਖੁੱਲ੍ਹਣ ਦੀ ਆਗਸ ਉਹ ਆਪਣੇ ਵਿੱਚ ਅਜੇ ਤੱਕ ਵੀ ਨਹੀਂ ਸੀ ਲਿਆ ਸਕੀ ਕਿ ਇਸ ਦਾ ਸਬੱਬ ਕੁਆਰੀ ਸੁਭਾਵਿਕ ਸੰਕੋਚ ਸੀ ਜਾਂ ਇਸ ਕਰਕੇ ਕਿ ਭਾਵਾਵੇਸ਼ ਦੀਆਂ ਲਹਿਰਾਂ ਨੇ ਰਾਣੋ ਦੀ ਬੋਲਣ ਸ਼ਕਤੀ ਨੂੰ ਦਬੋਚ ਲਿਆ ਸੀ। ਭਾਵਾਵੇਸ਼ ਦਾ ਅਸਰ ਨਿਰਾ ਰਾਣੋ ਉੱਤੇ ਹੀ ਨਹੀਂ ਸੀ ਹੋਇਆ, ਉੱਧਰ ਬਿਸ਼ਨ ਦਾਸ ਦੀ ਵੀ ਲਗਭਗ ਇਹੋ ਹਾਲਤ ਸੀ, ਜਿਹੜਾ ਇਸ ਵਿਸ਼ੇ ਉੱਤੇ ਬਹੁਤ ਕੁਝ ਕਹਿਣਾ-ਪੁੱਛਣਾ ਚਾਹੁੰਦਾ ਹੋਇਆ ਵੀ ਅਸਮਰੱਥ ਸੀ। ਪਿਓ-ਧੀ ਦਾ ਰਿਸ਼ਤਾ ਹੀ ਕੁਝ ਇਹੋ ਜਿਹਾ ਹੁੰਦਾ ਏ। ਫਿਰ ਵੀ ਇਤਨਾ ਤਾਂ ਉਹ ਬੋਲਿਆ ਹੀ, "ਚਿੱਠੀ ਬੱਸ ਇਹੋ ਇੱਕੋ ਆਈ ਸੀ ਉਸ ਦੀ ਇੱਕ ਕਿ ਹੋਰ ਵੀ ਹੈ ਕੋਈ?" ਐਤਕਾਂ ਰਾਣੋ ਵੀ ਰਤਾ ਜੁਰਤ ਹੋਈ ਬੋਲਣ ਦੀ। "ਚਿੱਠੀ ਤਾਂ ਇਹੋ ਆਈ ਸੀ, ਪਰ।" "ਪਰ ਦਾ ਕੀ ਮਤਲਬ?" ਤੇ ਜਵਾਬ ਵਿੱਚ ਰਾਣੋ ਇੱਕ ਵਾਰ ਫੇਰ ਪਹਿਲਾਂ ਵਾਲੀ ਕਿਰਿਆ ਨੂੰ ਦੁਹਰਾਉਂਦੀ ਹੋਈ ਉਸੇ ਤਰ੍ਹਾਂ ਉੱਠੀ, ਉਸੇ ਤਰ੍ਹਾਂ ਟਰੰਕਾਂ ਦੇ ਖਿੱਲਰ-ਖਿਲਾਰੇ ਪਾਸ ਜਾ ਪਹੁੰਚੀ ਤੇ ਓਦਾਂ ਹੀ ਇੱਕ ਹੋਰ ਲਿਫ਼ਾਫ਼ਾ ਲਿਆ ਕੇ ਉਸਨੇ ਪਹਿਲਾਂ ਵਾਂਗ ਬਿਸ਼ਨ ਦਾਸ ਦੇ ਅੱਗੇ ਰੱਖ ਦਿੱਤਾ। ਦੋਹਾਂ ਕਿਰਿਆਵਾਂ ਵਿੱਚ ਜੇ ਕੋਈ ਫ਼ਰਕ ਸੀ ਤਾਂ ਇਤਨਾ ਹੀ ਕਿ ਐਤਕੀਂ ਲਿਫ਼ਾਫ਼ਾ ਰੱਖਣ ਤੋਂ ਬਾਅਦ ਉਹ ਬਾਹਰ ਭੱਜ ਜਾਣ ਦੀ ਥਾਂ ਮੁੜ ਆਪਣੀ ਥਾਂ 'ਤੇ ਬੈਠ ਗਈ। ਲਿਫ਼ਾਫ਼ੇ ਵਿਚਲੀ ਪੂੰਜੀ ਨੂੰ ਬਿਸ਼ਨ ਦਾਸ ਨੇ ਬਾਹਰ ਕੱਢ ਕੇ ਖੋਖਿਆ-ਪੜਚੋਲਿਆ ਤੇ ਇਸ ਤੋਂ ਪਹਿਲਾਂ ਕਿ ਇਸ ਦੀ ਪ੍ਰਾਪਤੀ ਬਾਰੇ ਉਹ ਰਾਣੋ ਉੱਤੇ ਕੋਈ ਸਵਾਲ ਕਰਦਾ, ਰਾਣੋ ਬੋਲ ਉੱਠੀ। "ਲਿਫ਼ਾਫ਼ੇ ਵਿੱਚ ਇੱਕ ਵਰਕਾ ਪਿਆ ਰਹਿ ਗਿਆ ਏ, ਪਾਪਾ ਜੀ।" ਸੱਚਮੁੱਚ ਹੀ ਵਰਕਾ ਲਿਫ਼ਾਫ਼ੇ ਵਿੱਚ ਅੜਿਆ ਰਹਿ ਗਿਆ ਸੀ। ਬਿਸ਼ਨ ਦਾਸ ਨੇ ਉਸ ਨੂੰ ਕੱਢ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। "ਮੈਨੂੰ ਡਰ ਹੈ ਰਾਣੋ, ਕਿ ਇਹਨਾਂ ਨੋਟਾਂ ਨੂੰ ਵੇਖ ਕੇ ਤੂੰ ਗੁੱਸੇ ਵਿੱਚ ਆ ਜਾਵੇਂਗੀ ਤੇ ਫਿਰ ਵੀ ਜੇ ਐਸਾ ਕਰ ਰਿਹਾ ਹਾਂ ਤਾਂ ਇੱਕ ਮਜਬੂਰੀ ਕਰਕੇ। ਇਹ ਤਾਂ ਤੈਨੂੰ ਪਤਾ ਹੀ ਹੋਵੇਗਾ ਕਿ ਫ਼ੌਜ ਵਿੱਚ ਰਹਿੰਦਿਆਂ ਸਿਪਾਹੀਆਂ ਪੈਸੇ-ਟਕੇ ਦੀ ਬਾਹਲੀ ਲੋੜ ਨਹੀਂ ਪੈਂਦੀ ਸਿਪਾਹੀਆਂ ਨੂੰ, ਜਦੋਂ ਕਿ ਆਮ ਲੋੜੀਂਦੀਆਂ ਚੀਜ਼ਾਂ ਉਹਨਾਂ ਨੂੰ ਸਰਕਾਰੀ ਤੌਰ 'ਤੇ ਮਿਲਦੀਆਂ ਨੇ। ਇਸ ਸੂਰਤ ਵਿੱਚ ਤਨਖ਼ਾਹ ਵਿੱਚੋਂ ਕਾਫ਼ੀ ਰਕਮ ਉਹਨਾਂ ਵੱਲੋਂ ਹਰ ਮਹੀਨੇ ਘਰਦਿਆਂ ਨੂੰ ਮਨੀ ਆਰਡਰ ਕਰਾ ਦਿੱਤੀ ਜਾਂਦੀ ਹੈ। ਪਰ ਮੈਂ ਆਪਣੀ ਤਨਖ਼ਾਹ ਕਿਸ ਨੂੰ ਭੇਜਦਾ, ਜਦ ਕਿ ਦੁਨੀਆ ਵਿੱਚ ਕੋਈ ਵੀ ਇਸ ਦਾ ਅਧਿਕਾਰੀ ਮੈਨੂੰ ਨਹੀਂ ਸੀ ਦਿਸਦਾ। ਇਹੋ ਵਜ੍ਹਾ ਹੈ ਕਿ ਜਿੱਥੇ ਦੂਸਰੇ ਫ਼ੌਜੀ ਤਨਖ਼ਾਹ ਮਿਲਣ ਵੇਲੇ ਦਿਨ ਖ਼ੁਸ਼ੀ ਨਜ਼ਰੀਂ ਆਉਂਦੇ ਨੇ, ਉੱਥੇ ਮੇਰੇ ਉੱਤੇ ਉਦਾਸੀ ਛਾ ਜਾਂਦੀ ਹੈ। ਤਨਖ਼ਾਹ ਵਾਲੇ ਦਿਨ ਜਦੋਂ ਕਲਰਕ ਮੈਥੋਂ ਪੁੱਛਦਾ ਹੈ ਕਿ ਤਾਂ ਹਵਲਦਾਰ, ਤੁਸਾਂ ਕਿਸ ਪਤੇ 'ਤੇ ਮਨੀ ਆਰਡਰ ਭੇਜਣਾ ਹੈ, ਤਾਂ ਮੈਂ ਕਿਸੇ ਨੂੰ ਨਹੀਂ ਕਹਿ ਕੇ ਨੋਟਾਂ ਵਾਲਾ ਲਿਫ਼ਾਫ਼ਾ ਫੜ ਲੈਂਦਾ ਤੇ ਲਿਆ ਕੇ ਬੇਦਿਲੀ ਨਾਲ ਕਿੱਟ ਬੈਗ ਵਿੱਚ ਸੁੱਟ ਛੱਡਦਾ ਸਾਂ। ਇੱਧਰ ਜਦੋਂ ਸਾਡੀ ਰੈਜੀਮੈਂਟ ਨੂੰ ਜੰਮੂ-ਕਸ਼ਮੀਰ ਦੇ ਮੋਰਚੇ ਉੱਤੇ ਜਾਣ ਦਾ ਆਰਡਰ ਹੋਇਆ ਤਾਂ ਮੇਰੇ ਦਿਲ ਵਿੱਚ ਖ਼ਿਆਲ ਆਇਆ, ਜੇ ਮੋਰਚੇ ਵਿੱਚ ਮੈਂ ਕੰਮ ਆ ਗਿਆ ਤਾਂ ਕੀ ਇਹ ਰਕਮ ਐਵੇਂ ਚਲੀ ਜਾਵੇਗੀ? ਛੇਕੜ ਦਿਲ ਕਰੜਾ ਕਰਕੇ ਮੈਂ ਇਹੋ ਫ਼ੈਸਲਾ ਕੀਤਾ। ਸੋ ਤੂੰ ਇਸ ਬਾਰੇ ਆਪਣੇ ਪਾਪਾ ਜੀ ਨੂੰ ਸਾਰੀ ਗੱਲ ਦੱਸ ਦੇਵੀਂ, ਨਾਲੇ ਇਹ ਵਰਕਾ ਜਿਹੜਾ ਵੱਖਰਾ ਲਿਖ ਕੇ ਇਹਨਾਂ ਨੋਟਾਂ ਨਾਲ ਟਾਕ ਰਿਹਾ ਹਾਂ, ਉਹਨਾਂ ਨੂੰ ਪੜ੍ਹਾ ਦੇਈਂ। ਜੇ ਤਾਂ ਉਹ ਤੈਨੂੰ ਇਜਾਜ਼ਤ ਦੇ ਦੇਣ ਤਾਂ ਇਹ ਰਕਮ ਤੂੰ ਰੱਖ ਲਈਂ, ਨਹੀਂ ਤਾਂ ਉਹਨਾਂ ਨੂੰ ਕਹੀਂ ਜੋ ਕਿਸੇ ਪੁੰਨ-ਦਾਨ ਦੇ ਕੰਮ ਵਿੱਚ ਲਾ ਛੱਡਣ। ਪੜ੍ਹ ਚੁੱਕਣ ਤੋਂ ਬਾਅਦ ਬਿਸ਼ਨ ਦਾਸ ਨੇ ਵਰਕਾ ਰੱਖ ਦਿੱਤਾ। ਰਾਣੋ ਪਾਸੋਂ ਇਸ ਬਾਰੇ ਹੋਰ ਕੁਝ ਪੁੱਛਣ ਦੇ ਵਿਚਾਰ ਨਾਲ ਜਦ ਉਸ ਨੇ ਉਸ ਵੱਲ ਧਿਆਨ ਮੋੜਿਆ ਤਾਂ ਰਾਣੋ ਉੱਥੇ ਨਹੀਂ ਸੀ। "ਰਾਣਾ," ਉਸ ਨੇ ਜ਼ਰਾ ਉੱਚੀ ਆਵਾਜ਼ ਦਿੱਤੀ, "ਪੁੱਤਰ, ਜ਼ਰਾ ਆਪਣੀ ਬੇਬੇ ਨੂੰ ਭੇਜੀਂ।" ਇਸ ਤੋਂ ਇੱਕ ਹੀ ਮਿੰਟ ਬਾਅਦ ਸੱਤਿਆ ਨੇ ਅੰਦਰ ਆ ਕੇ ਜਦੋਂ ਪਤੀ ਦੇ ਸਾਹਮਣੇ ਕਰੰਸੀ ਨੋਟਾਂ ਦੀ ਥੱਬੀ ਵੇਖੀ ਤਾਂ ਵੇਖ ਕੇ ਹੱਕੀ-ਬੱਕੀ ਰਹਿ ਗਈ। ਇਸ ਤੋਂ ਬਾਅਦ ਪਤੀ-ਪਤਨੀ ਵਿੱਚ ਕਿੰਨਾ ਹੀ ਚਿਰ ਪ੍ਰਸ਼ਨੋੱਤਰੀ ਜਾਰੀ ਰਹੀ, ਜਿਹੜੀ ਤਦ ਤੀਕ ਸਮਾਪਤ ਨਾ ਹੋਈ ਜਦ ਤੀਕ ਰਾਣੋ ਨੇ "ਪਾਪਾ ਜੀ, ਰੋਟੀ ਠੰਡੀ ਪਈ ਹੁੰਦੀ ਏ" ਆਖਦਿਆਂ ਅੰਦਰ ਪ੍ਰਵੇਸ਼ ਨਾ ਕੀਤਾ। ਰਾਣੋ ਨਿਰਾ ਆਪਣੇ ਪਿਤਾ ਨੂੰ ਰੋਟੀ ਦੀ ਯਾਦ ਕਰਾਉਣ ਲਈ ਹੀ ਨਹੀਂ ਸੀ ਆਈ, ਕੁਝ ਹੋਰ ਵੀ ਲੱਭਦਾ ਸੀ ਉਸਦੀ ਮੁੰਦਰਾ ਤੋਂ, ਉਤਸੁਕਤਾ ਭਰੀ ਕੋਈ ਜਗਿਸਤਾ ਜਿਹੀ। ਤੇ ਅੰਦਰ ਜਾ ਕੇ ਜਿਉਂ ਹੀ ਉਸਦੀ ਨਜ਼ਰ ਦੋਹਾਂ ਚਿਹਰਿਆਂ ਉੱਤੇ ਪਈ ਤਾਂ ਨਾ ਕੇਵਲ ਉਸਦੀ ਜਗਿਸਤਾ ਮਿਟ ਗਈ, ਬਲਕਿ ਕਿਸੇ ਸਫਲਤਾ ਦੀ ਗੁਦਗੁਦੀ ਜਿਹੀ ਵੀ ਉਸਦੇ ਦਿਲ ਵਿੱਚ ਹੋਣ ਲੱਗ ਪਈ। ਮੁਨਸ਼ੀ ਬਿਸ਼ਨ ਦਾਸ ਦੇ ਨਕਸ਼ਾਂ ਉੱਤੇ ਆਸ਼ਾ ਪੂਰਤੀ ਦੇ ਚਿੰਨ੍ਹ ਪ੍ਰਤੱਖ ਦਿਖਾਈ ਦੇ ਰਹੇ ਸੀ ਉਸਨੂੰ। ਸੱਤਿਆ ਦੀਆਂ ਅੱਖਾਂ ਵਿੱਚ ਵੀ ਕਿਸੇ ਅਹਿਲਾਦ ਦੀ ਚਮਕ ਸੀ ਅਥਵਾ ਕਿਸੇ ਅਣਲੱਭ ਪ੍ਰਾਪਤੀ ਦਾ ਸਰੂਰ ਜਿਹਾ। ਝਟਪਟ ਸਿਰ 'ਤੇ ਆ ਪਹੁੰਚੀ ਰਾਣੋ ਵੱਲ ਤੱਕੀ ਸੱਤਿਆ। ਇਸ ਵੇਲੇ ਕਿੰਨੇ ਹੀ ਕੁਝ ਦਾ ਮਿਲਗੋਭਾ ਜਿਹਾ ਸੀ ਉਸਦੀ ਤੱਕਣੀ ਵਿੱਚ, ਮਮਤਾ ਦੀ ਨਦੀ ਵਿੱਚ ਉੱਠਦੀਆਂ ਲਹਿਰਾਂ ਜਿਹੀਆਂ ਜਾਂ ਸੱਧਰਾਂ ਦਾ ਕੋਈ ਆਵੇਸ਼ ਜਿਹਾ, ਨਾ ਜਾਣੀਏ ਹੋਰ ਕੀ-ਕੀ। ਤੇ ਇਸ ਸਭ ਕਾਸੇ ਦਾ ਪ੍ਰਤੀਕ ਬਣ ਕੇ ਨਿਕਲਿਆ ਉਸਦੇ ਮੂੰਹੋਂ ਮਧੁਰਤਾ ਵਿੱਚ ਛੋਹਿਆ ਸ਼ਿਕਵਾ, "ਕੋਈ ਨੀ ਵੱਡੀਏ ਚਲਾਕੋ, ਮੈਂ ਕੋਈ ਦੋਖਣ ਜਾਂ ਦੋਖਣ ਸਾਂ ਮੋਤੀ ਦੀ ਤਾਂ ਤੇਰੀ, ਜੋ ਮੈਥੋਂ ਲੁਕੋਈ ਰੱਖੇਂਗਾ ਸਾਰੀਆਂ ਗੱਲਾਂ?" ਰਾਣੋ ਦਾ ਤਨ-ਮਨ ਠਰ ਗਿਆ ਮਾਂ ਦੇ ਇਸ ਉਲਾਂਭੇ ਨੂੰ ਸੁਣ ਕੇ, ਪਰ ਸਫ਼ਾਈ ਦੇਣ ਵਜੋਂ ਉਸਦੀ ਜ਼ਬਾਨ ਨਹੀਂ, ਬਲਕਿ ਉਸਦਾ ਦਿਲ ਕਹਿ ਰਿਹਾ ਸੀ, "ਕੀਕਣ ਨਾ ਲੁਕਾਉਂਦੀ, ਤੂੰ ਤਾਂ ਜਦੋਂ ਕਦੀ ਵੀ ਮੋਤੀ ਦਾ ਜ਼ਿਕਰ ਆਉਂਦਾ, ਸੌ-ਸੌ ਸਲਵੱਤਾਂ ਸੁਣਾਉਂਦੀ, ਹਜ਼ਾਰ-ਹਜ਼ਾਰ ਬਸੀਸਾਂ ਦਿੰਦੀ ਸੈਂ ਉਸਨੂੰ। ਅੱਗੜ-ਪਿੱਛੜ ਜਦੋਂ ਇਹ ਤਿਰਕੇੜਾ ਕਮਰੇ 'ਚੋਂ ਬਾਹਰ ਨਿਕਲ ਕੇ ਰਸੋਈ ਵੱਲ ਤੁਰਿਆ ਤਾਂ ਤਿੰਨਾਂ ਨੂੰ ਹੀ ਆਪੋ-ਆਪਣੀਆਂ ਲੱਤਾਂ ਵਿੱਚੋਂ ਲੜਖੜਾਂਦੀਆਂ ਜਾਪ ਰਹੀਆਂ ਸਨ। ਅਚਨਚੇਤੀ ਪ੍ਰਾਪਤ ਹੋਏ ਵਰਦਾਨ ਅਥਵਾ ਨਿਰਾਸ਼ਾ ਦੇ ਸ਼ਹਿਰਾਂ ਵਿੱਚੋਂ ਆਸ਼ਾ-ਪੂਰਤੀ ਦਾ ਭੰਡਾਰ ਲੱਭ ਪੈਣ ਦਾ ਸ਼ਾਇਦ ਮਨੁੱਖ ਦੀਆਂ ਲੱਤਾਂ ਉੱਤੇ ਏਦਾਂ ਦਾ ਹੀ ਅਸਰ ਹੋਇਆ ਕਰਦਾ ਹੈ। ਧੰਨਵਾਦ।